ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ 4 ਪਸ਼ੂ ਤੁਸੀਂ ਸਾਹਮਣੇ ਦੇਖ ਰਹੇ ਜੇ। ਚਾਰੇ ਨਗ ਸੋਏ ਸਵਾਏ ਆ। ਕਿੰਨੇ ਕਿੰਨੇ ਦਿਨਾਂ ਦੇ ਵਿੱਚ ਨੇ, ਠੀਕ ਆ ਜੀ, ਕਿੰਨਾ ਥੱਲੇ ਦੁੱਧ ਤੇ ਕੀ ਮੁੱਲ ਪੜਤਾ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੁਹਾਨੂੰ ਪੂਰੀ ਜਾਣਕਾਰੀ ਹੈਪੀ ਤੋਂ ਲੈ ਦਿਆਂਗੇ, ਕਿਵੇਂ ਕਿੰਨਾ ਕਿੰਨਾ ਦੁੱਧ ਇਹਨਾਂ ਪਸ਼ੂਆਂ ਦੇ ਥੱਲੇ ਹਾਜ਼ਰ ਆ, ਠੀਕ ਹੈ ਜੀ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ 8 ਜਨਵਰੀ ਤੇ ਸਮਾਂ ਕੋਈ ਮਾਰਨਿੰਗ 10 ਕੁ ਵਜੇ ਦਾ। ਪਸ਼ੂ ਸੋਏ ਸਵਾਏ ਆ, ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਤੋਂ ਹੁੰਦੀ ਆ, ਆਪਣਾ ਬਿਲਕੁਲ ਹੱਕ ਸਮਝ ਕੇ, ਠੀਕ ਆ ਜੀ, 2 ਟਾਈਮ 3 ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਇੱਥੇ ਆਣ ਕੇ ਆਪਦੀ ਤਸੱਲੀ ਕਰੋ, ਠੀਕ ਆ। ਆਓ ਕਰਦੇ ਆ ਗੱਲਬਾਤ ਪੂਰੀ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕੀ ਹਾਲ ਨੇ?
ਵਧੀਆ, ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਹੋਰ ਠੰਡ ਪਵਾਈ ਜਾਂਦੇ ਫਿਰ?
ਠੰਡ ਪਈ ਜਾਂਦੀ ਆ ਤੇ।
ਆਹ।
ਹਾਂਜੀ।
ਹੈਪੀ, ਨਗ ਉਹਦੇ ਹੋ ਗਏ ਸੇਲ ਸਾਰੇ?
ਵੇਗੇ ਜੀ ਵੇਗੇ। ਆਹੋ ਯਾਰ ਸੰਧੂ ਰਹਿ ਗਈ।
ਅੱਛਾ ਜੀ।
ਇਹ ਵੀ ਬੰਦਾ ਆਂਦਾ ਵੀ ਮੈਂ ਸਾਈ ਪਾ ਦੇਣਾ ਤੇ ਰੁਪਈਏ ਇੱਥੇ ਆ ਕੇ ਲੈ ਲਾ।
ਅੱਛਾ।
ਮੈਂ ਕਿਹਾ ਵੀ ਅੱਧੇ ਰੁਪਈਏ ਪਾ ਦੇ ਜਾਂ।
ਹਾਂ।
ਇੱਧਰ ਦਾ ਹੀ ਫਾਜ਼ਿਲਕਾ ਵਾਲੀ ਸਾਈਡ ਦਾ ਸੀ ਭਾਊ।
ਅੱਛਾ ਜੀ।
ਆਂਦਾ ਵੀ ਦੂਜਾ ਬਠਿੰਡੇ ਦਾ ਹੀ, ਮੈਂ ਫਿਰ ਆਪਦੀ ਗੱਡੀ ਲੈ ਆ ਭਾਊ ਜਾਂ।
ਠੀਕ ਹੈ ਜੀ।
ਆਹੋ, ਆਂਦਾ ਸਾਈ ਪਾ ਦੇਣਾ, ਬਾਕੀ ਰੁਪਈਏ ਤੇ ਮੈਂ ਅੱਧੇ ਰੁਪਈਏ ਪਾ ਦੇ ਭਾਊ।
ਠੀਕ ਹੈ।
ਹਾਂਜੀ।
ਆ ਨਹੀਂ ਬਿਲਕੁਲ, ਆਪਾਂ ਤਾਂ ਹਮੇਸ਼ਾ ਕਹਿੰਦੇ ਵੀ ਇੱਥੇ ਆਪਦਾ ਪਸ਼ੂ ਵੇਖ ਕੇ ਲੈ ਕੇ ਜਾਓ, ਪੈਸੇ ਗਿਣਾ ਕੇ ਦੇ ਕੇ ਜਾਓ, ਠੀਕ ਹੈ ਨਾ, ਤੁਹਾਨੂੰ ਕਸਰ ਵੱਜੇ ਤੇ ਨਾ ਹੀ ਅਗਲੇ ਨੂੰ, ਅਗਲਾ ਕੋਈ ਕੱਲ ਨੂੰ ਲਾਂਭਾ ਦਵੇ, ਹਨਾ।
ਸੌਦਾ ਉਧਰ ਹੋ ਗਿਆ ਵੱਛੀ ਦਾ ਬਸ ਜੀ ਬਸ, ਤਸੱਲੀ ਕਰਕੇ ਖੜੋ। ਹਾਂਜੀ ਹਾਂਜੀ, ਬਸ ਜੀ ਬਸ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਹੈਪੀ, ਸ਼ੁਰੂਆਤ ਇਸੇ ਵੈੜ ਤੋਂ ਕਰ ਲਾ, ਇਹ ਕਿਵੇਂ ਆ ਵੈੜ?
ਇਹ ਸਾਨੂੰ ਤੀਜਾ ਸੂਆ ਸੂਈ ਹੈ ਗਾਂ।
ਠੀਕ ਆ।
ਹਾਂਜੀ, ਸੂਈ ਨੂੰ ਆਈ ਤੀਜਾ ਦਿਨ ਆ, ਮਗਰ ਵੱਛੀ ਵੇਖੋ ਕਿੱਡੀ ਟੌਪ ਦੀ ਆ,
ਲਓ ਜੀ, ਮਗਰ ਵੱਛੀ ਆ, 3 ਦਿਨ ਹੋ ਗਿਆ ਸੂਈ ਨੂੰ, ਠੀਕ ਆ ਜੀ।
ਨਾੜੂ ਨਾਲ ਬੱਚੇ ਦਾ ਵੇਲੋ।
ਤੇ ਤੀਜਾ ਸੂਆ, ਨਾੜੂਆ ਨਾਲ ਆ ਬੱਚੇ ਦੇ, ਮਗਰ ਵੱਛੀ, ਫੀਮੇਲ ਕਾਫ ਆ। ਕਿੰਨੇ ਕੁ ਦੋਸਤੋ ਹੁਣ ਆਪਣਾ ਹੈਪੀ ਬੌਲਾ
ਸੰਧੂ ਸਾਹਿਬ 9-10 ਕਿਲੋ ਬੋਲਾ ਹੋਊਗਾ ਵੈੜ ਥੱਲੇ, ਬੋਲਾ ਹੋਊਗਾ।
9-10 ਕਿਲੋ ਬੌਲਾ।
ਹਾਂਜੀ,
ਲਓ ਜੀ ਦੋਸਤੋ, 9-10 ਕਿਲੋ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੀਜਾ ਸੂਆ, 3 ਦਿਨਾਂ ਦੀ ਸੂਈ ਆ, ਵੱਛੀ ਮਗਰ ਆ, ਠੀਕ ਆ ਜੀ। ਬਾਕੀ ਵੱਛੀ ਬਹੁਤ ਸੋਹਣੀ ਆ।
ਬੱਚੀ ਸੰਧੂ ਸਾਹਿਬ ਇਹੋ ਡੈਮਨ ਪੀਸ ਟੀਕਾ ਨਾ ਭਰਾਇਆ, ਪਰ ਆਪਾਂ ਨੇ ਪੁੱਛਿਆ ਕਿਹੜਾ ਭਰਾਇਆ ਭਾਊ, ਐਵੇਂ ਮੈਂ ਆਖੀ ਜਾਵਾਂ ਵੇਚਣਾ ਮਾੜਾ ਫਲਾਨਾ ਫਲਾਨਾ ਟੀਕਾ, ਆਪਾਂ ਨੂੰ ਨਹੀਂ ਪਤਾ।
ਹਾਂ ਚਲੋ ਠੀਕ ਆ ਜੀ।
ਟੀਕੇ ਚੰਗੇ ਦੀ ਉਦਾਂ ਬੱਚੀ ਬਹੁਤ ਜ਼ਿਆਦਾ।
ਚੋਣ ਚਾਣ ਦੀ ਚੰਗੀ ਨਿਕਲੀ ਆ।
ਸੰਧੂ ਸਾਹਿਬ ਇਦਾਂ ਹੀ ਭਾਵੇਂ ਥੱਲੇ ਦੀ ਠੰਡੀ ਧੀਰੀ ਕਰਮ ਵਾਲੀ।
ਆਹ ਦੇਖੋ ਜੀ,
ਇੱਧਰ ਹਿੱਲਿਓ,
ਮਗਰਲੇ ਥਣ ਮੋਟੇ ਆ ਨਾ,
ਮੈਂ ਕਹਿੰਦਾ ਵੀ ਬਹੁਤੀ ਜ਼ਿਆਦਾ ਸੰਧੂ ਸਾਹਿਬ ਚੋਣ ਆ, ਐ ਰੂ ਵਰਗੀ ਆ।
ਹਾਂ ਪੋਲੀ ਆ।
ਇੱਧਰ ਲਓ ਜੀ,
ਲਓ ਜੀ,
ਕਿ ਵੀਰ ਨੇ ਚੋਣੀ ਭੈਣ ਨੇ ਚੋਣੀ ਹੋਵੇ, ਰੂ ਵਰਗੀ ਆ।
ਠੀਕ ਆ। ਲੈ ਹੈਪੀ ਖੋਲ ਵੀਰੇ।
ਹਾਂਜੀ
ਲਓ ਵੀ ਖੋਲ ਕੇ ਦੋਸਤੋ ਤੋੜ ਕੇ ਦਿਖਾ ਦਿੰਦੇ ਆ। ਥਣ ਬਹੁਤ ਵਧੀਆ, ਠੀਕ ਆ ਜੀ, ਦੋਹਰਾ ਥਣ ਆ।
ਸੰਧੂ ਸਾਹਿਬ ਦੁੱਧ ਦਾ 15 ਕਿਲੋ ਕਰੂਗੀ, ਚਲ ਆਪਾਂ ਬਹੁਤਾ ਨਹੀਂ ਆਂਦੇ, 20 ਦੇ ਦੂਗੀ 22 ਦੇ ਦੂਗੀ।
ਹਾਂ ਉਹ ਚਲੋ 15-14 ਲੀਟਰ ਚਵਾਈ ਜਾਵੇ, ਥੋੜਾ ਨਹੀਂਗਾ, ਪਰ ਜਿੰਨਾ ਵੀ ਮੁੱਲ ਤੋਂ ਲੈ ਲੈਣਾ, ਜਿੰਨੇ ਕੁ ਮੁੱਲ ਦੀ ਹੈਗੀ ਆ।
ਰਾਜਾ ਵੱਛੀ ਇੱਥੇ ਹੀ ਆ, ਬਸ ਜੀ ਬਸ, ਇਹਨਾਂ ਤੋਂ ਸੰਧੂ ਹੱਸ ਕੇ ਲਊਗੇ। ਹਾਂਜੀ ਹਾਂਜੀ, ਸਭ ਥਾਂ ਨੂੰ ਕਿੱਦਾਂ ਦਾ ਲੱਗਾ ਗਾਂ ਨੂੰ।
ਆਹ ਦੇਖੋ। ਲਓ ਜੀ, ਥਣ ਦੋਸਤੋ ਮੱਝਾਂ ਲਈ ਆ, ਠੀਕ ਆ ਜੀ, ਮੋਟੇ ਥਣ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਸਾਈਜ਼ ਚ ਬਰਾਬਰ ਨੇ। 9-10 ਕਿਲੋ ਬੋਲਾ ਹੁਣ।
ਅਗਰ 9 ਕਿਲੋ ਮਿਣ ਕੇ ਲੈ ਜੇ ਮੇਰਾ ਵੀਰ, ਦੋ ਟਾਈਮ ਜਿਹੜਾ ਕੋਈ ਮਰਜੀ। ਅੱਜ ਤੀਜਾ ਦਿਨ ਆ ਸੂਈ ਨੂੰ।
ਠੰਡੀ ਦੀ ਸੰਧੂ ਵਧੀਆ ਬੜਾ ਬੱਚੇ ਦਾ ਨੇ ਕਰਨਾ ਥੋੜਾ ਕਾਹਲੀ ਪੈਂਦੀ ਆ।
ਹਾਂ ਹਾਂ
ਅੱਗੇ ਠੰਡੀ ਧੀਰੀ ਕਰਮਾਂ ਵਾਲੀ।
ਲਓ ਜੀ, ਠੀਕ ਹੈ ਜੀ। ਸੋ ਹਾਈਟ ਕੱਦ ਤਕਰੀਬਨ ਮੀਡੀਅਮ ਹਾਈਟ ਕੱਦ ਦਾ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਆਪਾਂ ਕਹਿ ਸਕਦੇ ਹਾਂ, ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਥਣਾਂ ਥੁਣਾਂ ਦੀ ਸਾਫ਼ ਆ, ਠੀਕ ਆ।
ਸੰਧੂ ਠੰਡੀ ਧੀਰੀ ਬਹੁਤ ਜ਼ਿਆਦਾ ਚੰਗੀ, ਵੇਖੋ ਥਣ ਭਾਂਡਾ ਕਿੱਦਾਂ ਲੱਗਾ, ਥਣ ਤੇ ਬਹੁਤਾ ਸਪੈਸ਼ਲ ਲੱਗਾ ਤੇ ਬਹੁਤ ਜ਼ਿਆਦਾ ਸਮਝੋ ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਬਾਅਦ ਘਟਣਾ ਹੋਊਗਾ।
ਚਵਾਈ ਚਬੂਈ ਚੰਗੀ ਆ। ਲਓ ਜੀ, ਠੀਕ ਆ, ਚੋਣ ਚੋਣ ਬਹੁਤ ਵਧੀਆ।
ਚੋਣ ਵੀ ਰੂੰ ਵਰਗੀ ਤੇਰੇ ਸਾਹਮਣੇ ਧਾਰਾਂ ਮਰਵਾ ਹੀ ਦਿੱਤੀਆਂ ਆਪਾਂ।
ਠੀਕ ਆ। ਤੇ ਹੈਪੀ ਦਾ ਮੁੱਲ ਦੱਸ ਵੀਰੇ ਕੀ ਕਰਨਾ?
ਸੰਧੂ ਸਾਹਿਬ ਜੇ ਤੇ ਹੁੰਦੀ ਰਾਜੀ ਹੋਈ ਫਿਰ ਤਾਂ ਗਾਂ 50,000 ਦੀ ਹੋ ਗਈ।
ਹਾਂ,
ਸਾਰੀਆਂ ਛੋਟਾਂ ਕਰਕੇ 35,000 ਦੀ ਗਾਂ ਦੇਣੀ ਹਾਂ ਦੇ ਨਾਲ ਬਸ।
35,000 ਦੀ।
ਇਹ ਜੋ 500 ਛੋੜ ਹੀ ਕਰਨੀ ਆ।
ਠੀਕ ਆ।
ਕੋਈ ਆਪਾਂ 38 ਨਹੀਂ ਲੈਣਾ, ਕੋਈ 40 ਨਹੀਂ ਲੈਣਾ, ਸਾਰੀਆਂ ਛੋਟਾਂ ਕਰਕੇ
ਲਓ ਜੀ, ਕੋਈ 38 40 ਦੀਆਂ, ਠੀਕ ਆ ਜੀ, 35,000 ਦੇ ਵਿੱਚੋਂ ਛੋਟ ਗਈ 500, 500 ਰੁਪਏ ਛੋਟ ਆ 35,000 ਦੇ ਵਿੱਚੋਂ।
500 ਛੋੜ ਕਰ ਦਿਆਂਗੇ।
ਮਗਰ ਵੱਛੀ ਬਹੁਤ ਸੋਹਣੀ ਆ, ਠੀਕ ਆ ਜੀ। ਤੇ ਜੋੜੀ ਇਹ ਤੁਹਾਨੂੰ ਇੰਨੇ ਦੀ ਪਊਗੀ ਅੱਜ।
ਸੰਧੂ ਸਾਹਿਬ ਗਾਂ ਤੋਕੜ ਗੱਬਣ ਵੀ ਗਾਂ 25-20 ਹਜ਼ਾਰ ਦੀ 30 ਵੇਚ ਜਾਣੀ, ਕੋਈ ਸਾਂਭਣ ਵਾਲਾ ਲੈ ਗਿਆ ਨਾ ਵੀਰ, ਕੋਈ ਚੰਗੀ ਸਾਂਭ ਲਈ ਜਿੰਨੇ ਇੰਨੇ ਦੀ ਗਾਂ ਜਿੰਨੇ ਹੁਣ ਮੰਗੇ ਸੱਜੇ ਨੇ ਤੋਕੜ ਗੱਬਣ ਗਾਂ ਵੇਚ ਜਾਣੀ ਆ।
ਆਹ ਹੈਗੀ ਆ। ਅੱਗੇ ਨੈਕਸਟ ਆਪਣੇ ਕੋਲ ਹੈਪੀ ਇੱਧਰ ਆ ਬੈਠ ਖੜੀ ਹੈ ਵੀਰੇ।
ਸੰਧੂ ਸਾਹਿਬ ਇਹ ਵੀ ਤੀਜਾ ਸੂਆ ਹੀ ਆ, ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੋ।
ਤਾਂ ਦੋਸਤੋ ਕੋਈ ਰਾਠੀ ਦਾ ਕੋਈ ਕ੍ਰੋਸ ਮੰਨ ਲੈ, ਹੈ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ, ਇਹ ਘਰੇ ਰੋਜ਼ ਪੀਣ ਲਈ ਜਿੰਨਾ ਦੋ ਚੋਂ ਤੀਜਾ ਸੂਆ 10-12 ਦਿਨ ਹੋ ਗਏ ਸੂਈ, ਵੱਛਾ ਮਗਰ ਇਹਦੇ, ਮਗਰ ਵੱਛਾ ਹੀ ਇਹਦੇ।
ਸੁਬਾਹ ਤੀਜਾ ਕਿੰਨੇ ਦਿਨ ਹੋ ਗਈ? 12 ਦਿਨਾਂ ਦੀ ਸੂਈ ਆ, ਮਗਰ ਬੱਚਾ ਇਹਦੇ ਹਨਾ। ਇਹ ਕਿੰਨੇ ਦੁੱਧ ਤੇ ਚੱਲਣ ਡਈ?
ਸੰਧੂ ਸਾਹਿਬ 9 ਕਿਲੋ ਇਹਦੇ ਕੋਲ ਮਿਣ ਕੇ ਲੈ ਜੇ।
ਲਓ ਜੀ, 9 ਕਿਲੋ ਦੁੱਧ ਇਸ ਵੈੜ ਦੇ ਥੱਲੇ ਆਉਣਾ, ਤੀਜਾ ਸੂਆ ਤੇ 9-10 ਦਿਨਾਂ ਦੀ ਸੂਈ ਆ, ਮਗਰ ਬੱਚਾ, ਠੀਕ ਆ ਜੀ। ਤੇ 9 ਹੀ 10 ਕਿਲੋ ਦੁੱਧ। ਬਾਕੀ ਆਹ ਥਣ ਤੁਹਾਨੂੰ ਇੱਕ ਵਾਰ ਤੁਹਾਨੂੰ ਵਿਖਾ ਦਿੰਦੇ ਆ, ਚਾਰੇ ਥਣ ਵਧੀਆ ਭਰਾ ਭਰੂ ਦੇ।
ਮੈਂ ਕਹਿੰਦਾ ਰੋਜ਼ ਵਰਗੇ ਸੰਧੂ ਸਾਹਿਬ ਧਾਰਾ ਮਰਵਾ ਹੀ ਆਵਾਂਗੇ ਇਹਦੇ।
ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਆਪਣਾ ਡੰਗਰ ਚਵਾਈ ਦਾ ਨਾ ਕੋਈ ਮਾੜਾ ਨਿਕਲੂਗਾ।
ਲੈ ਇੱਕ ਵਾਰੀ ਖੋਲ ਮਾੜਾ ਜਿਹਾ। ਠੀਕ ਆ ਜੀ।
ਹਾਂਜੀ, ਇਹ ਨਹੀਂ ਵੀ ਇੱਥੇ ਕੋਈ ਦੱਸਾਂਗੇ ਉੱਥੇ ਕੋਈ ਵੀ ਆ ਗਏ, ਜੇ ਜਿੱਦਾਂ ਹੈਗਾ ਉਦਾਂ ਦੱਸਾਂਗੇ ਵੀ ਜਿਹੜਾ ਸਹੀ ਆ।
ਲਓ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਂਦੇ ਆਪਾਂ, ਠੀਕ ਆ ਜੀ। ਸੋ ਇਹੋ ਜਿਹਾ ਢਾਂਚਾ ਇਸ ਵੈੜ ਦਾ, ਥੋੜਾ ਜਿਹਾ ਵੀਰ ਕੋਈ ਹੱਥ ਹੁੱਥ ਫੇਰਨ ਵਾਲਾ ਲੈ ਗਿਆ, ਨਾਲੇ ਸੇਵਾ ਕਰੀ ਚੱਲਿਓ ਜੇ।
ਸੰਧੂ ਸਾਹਿਬ ਤੋਕੜਾਂ ਵਾਲਾ ਭਾਅ ਹੀ ਕਰ ਦੇਣਾ ਆਪਾਂ, ਭਾਅ ਤੋਕੜਾਂ ਵਾਲਾ ਹੀ ਕਰ ਦੇਣਾ ਆਪਾਂ ਇਹਦਾ।
ਦੁੱਧ ਕਰਨ ਵਾਲੀ ਕੋਈ 10-11 ਲੀਟਰ ਚਵਾਈ ਜਾਊਗੀ। ਹਾਂ
ਇਹਨੇ ਸਾਨੂੰ ਸਭ ਸੱਜਰ ਮਿਲਣੀ, ਇਹਨੇ ਤੋਕੜ ਦੇ ਦੇਣੀ ਆਪਾਂ ਇਹ। ਆ ਭਾਜੀ ਲੋਹੜੀ ਕਰਕੇ ਲਾਗੇ ਲੋਹੜੀ ਆਉਂਦੀ ਆ, ਪਹਿਲੇ ਬੰਪਰ ਸੁੱਟੀ ਜਾਣੇ, ਹੁਣ ਦੋ ਵੀਡੀਓ ਬੰਪਰ ਪਹਿਲੇ ਹੀ ਪਾ ਦੇਣੇ ਨਿੱਕੇ ਨਿੱਕੇ ਆਫਰ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਸੰਧੂ ਸਾਹਿਬ ਚਲੋ ਜ਼ਿਆਦਾ ਨਹੀਂ, ਮੈਂ ਦੁੱਧ 9-10 ਕਿਲੋ ਨੇ ਇੰਨਾ ਕੀ ਦੇਣਾ, ਮੈਂ ਕਿਹਾ 12 ਦੇ ਦੂ 15 ਦੇ ਦੂ।
ਲੈ ਵੀ 9-10 ਕਿਲੋ ਵਾਲੀ ਹੈਗੀ ਆ ਤਕਰੀਬਨ, ਇੰਨਾ ਕੁ ਤਾਂ ਚਵਾਈ ਜਾਊਗੀ।
ਹਾਂਜੀ ਹਾਂਜੀ, ਇਹਨਾਂ ਤੋਂ ਸੰਧੂ ਸਾਹਿਬ ਨੂੰ ਆਂਦਾ ਵੀ ਕੀ ਆ।
ਚੱਲ ਜਿੰਨਾ ਕੁ ਮੁੱਲ ਕਰਨਾ, ਨਾਲੇ ਪੂਰੀ ਫਿੱਟ ਪੈਂਦੀ ਇੰਨੇ ਦੀ।
ਬਸ ਜੀ ਬਸ, ਨਾਲੇ ਆ ਕਰੋ ਚੱਕਰ ਦੁੱਧ ਪੀਣ ਲਈ ਚੰਗੀ ਆ।
ਹਾਂ ਲੈ ਘੁਮਾ ਹੈਪੀ, ਘੁਮਾ ਲਾ ਪਰਾਂ ਨੂੰ ਵੀਰੇ।
ਆਹ ਥਣ ਥੁਣ ਬੜਾ ਮੱਝਾਂ ਵਾਲਾ ਲੱਗਾ ਵੇਖੋ, ਚਵਾਈ ਤੇ ਬਹੁਤ ਹੀ ਜ਼ਿਆਦੀ ਭੋਲੀ ਆ।
ਵੇਖ।
ਲਓ ਜੀ, ਠੀਕ ਆ। ਸੋ 9-10 9-10 ਕਿਲੋ ਦੋਸਤੋ ਦੁੱਧ ਤੁਸੀਂ ਚੋ ਸਕਦੇ ਜੇ ਇਸ ਵੈੜ ਤੋਂ। ਤਾਂ ਤੀਜਾ ਸੂਆ, ਮਗਰ ਬੱਚਾ, ਠੀਕ ਆ। ਤੇ ਮੁੱਲ ਦਾ ਹੈਪੀ ਕੀ ਕਰਦਾ?
ਸਾਨੂੰ ਇਹਦਾ ਮੁੱਲ ਕਰਨ 28 ਕਰ ਲਿਆ, 30 ਕਰ ਲਿਆ ਨਾ, 25,000 ਦੀ ਦੇਣੀ।
25,000 ਦੀ। ਕੋਈ ਥਾਣਾ ਦੇ ਅੱਗੇ ਪਿੱਛੇ ਕੋਈ ਡਿਫੈਕਟ ਤੇ ਨਹੀਂ?
500 ਛੋੜ ਕਰ ਦਿਆਂਗੇ। ਮੈਂ ਕਹਿੰਦਾ ਆਪਾਂ ਧਾਰਾਂ ਸਾਨੂੰ ਮਰਵਾ ਦਾਂਗੇ, ਇਹ ਵੀ ਭਾ ਸੌਖਾ ਪੱਧਰਾ ਜਿਹਾ ਪਾਇਆ ਦੁੱਲੜ ਤੁੱਲੜ ਹੋਊਗੀ, ਰੂੰ ਵਰਗੀ ਪੋਲੀ ਹੋਊਗੀ, ਚੌਵਾਂ ਨਾਲ ਇੱਕੋ ਜਿਹੀ ਧਾਰ ਹੋਊਗੀ।
ਹਾਂ, ਠੀਕ ਆ।
ਆਪਾਂ ਧਾਰਾਂ ਮਰਵਾ ਹੀ ਦੇਵਾਂਗੇ, ਆਪਾਂ ਕੋਈ ਗੱਲ ਨਹੀਂ।
ਇਸ ਤੋਂ ਬਾਅਦ ਅੱਗੇ ਆਪਣੇ ਕੋਲ ਆ ਸਾਹੀਵਾਲ ਇੱਕ ਬੱਚੀ ਖੜੀ ਆ।
ਇਸ ਦਾ ਪਹਿਲਾ ਸੂਆ ਵੱਛੀ,
ਲਓ ਜੀ, ਪਲੂਣ ਬੱਚੀ ਆ, ਪਹਿਲਾ ਸੂਆ, ਮਗਰ ਕੀ ਬੱਚੀ?
ਮਗਰ ਵੱਛੀ ਆ, ਚੌਥਾ ਪੰਜਵਾਂ ਦਿਨ ਦਾ ਸੂਈ ਨੂੰ ਆ, ਨਾੜੂ ਦੇ ਬੱਚਾ ਜੇ ਵੇਖ ਲਓ।
ਲਓ ਜੀ, ਪੰਜਾਂ ਚੌ ਚੌ ਪੰਜਾਂ ਦਿਨਾਂ ਦੀ ਸੂਈ ਆ ਤੇ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਮਗਰ ਬੱਚੀ ਆ ਗਈ ਆ, ਸਾਹੀਵਾਲ ਦੇ ਵਿੱਚ ਹੀ ਮਗਰ ਬੱਚੀ ਆ।
ਹਾਂਜੀ,
ਆਪ ਪਹਿਲਾ ਸੂਆ ਪਲੂਣ ਸੂਈ ਆ। ਕਿੰਨੇ ਕ ਇਸ ਵਕਤ ਹੁਣ ਦੁੱਧ ਤੇ?
ਸਾਨੂੰ 11 ਕਿਲੋ ਮਿਣ ਕੇ ਲੈ ਜਾਏ ਮੇਰਾ ਵੀ ਦੋ ਟਾਈਮ, 10 ਦੀ ਗਰੰਟੀ ਦੇਊਗੇ।
11 ਕਿਲੋ।
ਭੂਰ ਛਿੱਟਾ ਥਾਣ ਬਾਅਦ ਘਰ ਲੱਤ ਵੀ ਗਾਂ ਚੁੱਕ ਜੇ ਗਾਂ ਉਦਾਂ ਦੇ ਦੂੰਗਾ।
ਆਇਆ ਮਿਲਦੀ ਮੁਲਦੀ ਆ, ਠੰਡੀ ਆ, ਕੋਈ ਜੂੜ ਜਾੜ ਪਾਉਣ ਦੀ ਲੋੜ ਤੇ ਨਹੀਂ ਪੈਂਦੀ, ਹਿੱਲ ਜੁਲ ਨਹੀਂ ਕਰਦੀ ਬਾਅਦ ਚ।
ਐ ਓਕੇ ਜੀ, ਓਕੇ ਓਕੇ। ਜੂੜ ਵੰਗਾ ਪਾ ਗਿਆ ਜੀ। ਨਾ ਜੀ ਨਾ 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 ਨਾ,
ਲਓ ਵੀ ਹੁਣ 9 ਕਿਲੋ ਕਿ 10?
10 ਕਿਲੋ ਸਾਨੂੰ ਸਾਹਿਬ 11 ਹੋ, 10 ਦੀ ਗਰੰਟੀ ਦੇ ਦਿਆਂਗੇ ਆਪਾਂ, ਜਿਹੜਾ ਮਰਜ਼ੀ ਵੀਰ ਮੇਰਾ ਵੀਡੀਓ ਕਾਲ ਤੇ ਭਾਵੇਂ ਚਵਾ ਦੇ।
ਲਓ ਜੀ, ਹੋਵੇ ਨਾ ਹੋਵੇ ਤਾਂ ਦੋਸਤੋ 11 ਕਿਲੋ ਦੁੱਧ ਆ, ਪਰ 10 ਕਿਲੋ ਗਰੰਟਡ ਆ, ਠੀਕ ਆ ਜੀ। 10 ਕਿਲੋ ਦੀ ਗਰੰਟੀ ਤੇ ਤੁਸੀਂ ਖਰੀਦਦਾਰੀ ਕਰ ਲਿਓ। ਮੈਂ ਇੱਕ ਵਾਰੀ ਤੁਹਾਨੂੰ ਥੋੜਾ ਲਾ ਕੇ ਥਣ ਵਿਖਾ ਦਿਆਂ। ਪੂਰਾ ਹੱਥੀ ਉੱਥੀ ਮੁੱਠੀ ਦਾ ਥਣ, ਠੀਕ ਆ ਜੀ, ਰੋਕ ਰੋਕ ਦਾ ਥਣ ਆ। ਤੇ ਚੋਣ ਚਾਣ ਤੁਸੀਂ ਇੱਕ ਵਾਰੀ ਥਣਾਂ ਤੋਂ ਅੰਦਾਜ਼ਾ ਲਾ ਲਓਗੇ, ਠੀਕ ਆ ਜੀ। ਚਵਾਈ ਚੁਵਾਈ ਬਹੁਤ ਸੋਹਣੀ ਮੋਟੀ ਧਾਰ ਦੀ ਹੋਊਗੀ, ਠੀਕ ਆ ਜੀ।
ਉਹ ਬਹੁਤ ਜ਼ਿਆਦੀ ਚੋਣ ਸੰਧੂ ਸਾਹਿਬ ਚੰਗੀ ਆ। ਹਾਂਜੀ, ਸੰਧੂ ਸਾਹਿਬ ਵਾਧੇ ਦੀ ਹੈ ਗਾਂ ਵੱਛੀ, ਕੋਈ ਵੀਰ ਮੇਰਾ ਵੱਛੀ ਵੀ ਮਗਰ ਸਾਂਭ ਲੈ ਨਾ।
ਹੈਪੀ, ਪਰਲਾ ਥਣ ਥੋੜਾ ਮੋਟਾਈ ਦੇ ਵਿੱਚ ਨਹੀਂਗਾ?
ਮੈਂ ਕਿਹੜਾ ਸੰਧੂ ਸਾਹਿਬ ਧਾਰ ਦਾ ਹੋਣਾ ਫਰਕ ਹੋਊਗਾ ਨਾ, ਚੋਣ ਹੀ ਸਖਤ ਹੋਊਗਾ।
ਅੱਛਾ ਅੱਛਾ, ਠੀਕ ਆ, ਲਿਆ ਕੱਢ ਵੀਰ ਬਾਹਰ ਇਹਨੂੰ।
ਹਾਂਜੀ,
ਲਓ ਜੀ, ਇਹ ਵੀ ਕੋਈ 4-5 ਦਿਨਾਂ ਦੀ ਸੂਈ ਆ।
ਐ ਰੂ ਵਰਗੀ ਪੋਲੀ ਆ
ਆਪਾਂ ਦੋਸਤੋ ਤੁਹਾਨੂੰ ਵੈੜ ਦਿਖਾਉਣ ਲੱਗੇ ਆ, 4-5 ਦਿਨਾਂ ਦੀ ਸੂਈ ਆ। ਬਾਕੀ ਪਲੀ ਪੁਲੀ ਚੰਗੀ ਆ, ਹਾਈਟ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ।
ਸੰਧੂ ਸਾਹਿਬ, ਇਹ ਛਿੱਗੀ ਜੋ ਮੂੰਹੋਂ।
ਅੱਛਾ ਜੀ,
ਹਾਂਜੀ, ਜਿਹੜੀ ਦੰਦਾਂ 'ਚ ਦੰਦਾਂ ਦੱਸਾਂਗੇ, ਜਿਹੜੀ ਜਵਾਨ ਹੋਵੇ ਜਵਾਨ ਦੱਸਾਂਗੇ।
ਠੀਕ ਆ ਜੀ।
ਹਾਂਜੀ, ਪਰ ਹਾਂ ਯਾਰ ਸੰਧੂ ਸਾਹਿਬ 11 12 12 ਕਿਲੋ ਦੁੱਧ ਵੈੜ ਮੈਲਾ ਮੂਲਾ ਮਾਰੇ, 12 13 ਕਿਲੋ ਦੁੱਧ ਹੱਸ ਕੇ ਚਵਾਈ ਜਾਊਗੀ।
ਹਾਂ ਠੀਕ ਆ, ਮੋੜ ਲਾ ਬਈ ਹੈਪੀ, ਮੋੜ ਦੋ।
ਹਾਂਜੀ, ਸੰਧੂ ਤਿੰਨਾਂ ਗਾਵਾਂ ਦੇ ਕੋਈ ਵੀ ਗੱਲ ਲੱਤ ਮਾਰ ਜੇ ਤਾਂ ਆਪਾਂ ਵਾਪਸ ਲੈ ਲਾਂਗੇ।
ਹਾਂ ਠੀਕ ਆ ਜੀ।
ਹਾਂਜੀ, ਇਹ ਜਿਹੜੀ ਗੱਲ ਕਰਨੀ ਓਨੀ ਕਾ।
ਤੇ ਇਹਦਾ ਮੁੱਲ ਹੈਪੀ ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ 45 ਕਰ ਲਈਏ, 50 ਕਰ ਲਈਏ, ਹਾਂ ਨਾ 42,000 ਦੀ ਵੈੜ ਦੇਣੀ, 500 ਇੱਕ ਛੋਟ 41.5 ਦੀ ਦੇ ਦਾਂਗੇ।
ਹਾਂ, 41.5 ਦੀ।
ਹਾਂਜੀ, ਪੂਰੇ 41 ਦੀ ਦੇ ਦਾਂਗੇ ਸੰਧੂ ਸਾਹਿਬ।
ਹੋਰ ਲੈਸ ਨਾ ਕਰਦੀ, ਅੰਦਰ ਕਰ ਦਈਏ ਥੋੜਾ ਜਿਹਾ। ਪੂਰੇ 41 ਦੀ, ਠੀਕ ਆ।
ਹਾਂਜੀ, ਜੈਸੇ ਕਰੋ 40,000 ਰੁਪਏ ਐਂਡ ਹੀ ਆ ਜਿਹੜਾ, ਵਿੱਚੋਂ ਕੋਈ 200 ਦਾ ਨੋਟ ਛੋੜ ਹੋਣੀ ਮੇਰਾ ਵੀ ਕੋਈ ਜ਼ਿਆਦਾ ਥੱਲੇ ਵਾਲਾ ਫੋਨ ਨਾ ਲਾਵੇ।
40,000 ਚ। ਲਓ ਵੀ ਜੋੜੀ ਦੋਸਤੋ 40,000 ਦੀ ਮਿਲ ਜੂਗੀ। 9 10 9 10 ਤੇ ਰਮਾਨ ਨਾਲ ਚੱਲਣ ਡਈ ਅਜੇ।
ਤੇ ਮੂੰਹੋਂ ਦੰਦੀ 6 ਆ, ਕੰਨੀਆਂ ਖਲੋਤੀਆਂ ਹਨਾ?
ਹਾਂਜੀ ਹਾਂਜੀ ਹਾਂਜੀ, ਕੰਨੀਆਂ ਖਲੋਤੀਆਂ ਜੇ।
ਕੰਨੀਆਂ ਖੜੀਆਂ ਨੇ। ਪਹਿਲਾ ਸੂਆ ਪਲੂਣ ਇਹ ਵੈੜ ਸੂਈ ਆ ਤੇ ਬਹੁਤ ਸੋਹਣਾ। ਬਾਕੀ ਤੁਸੀਂ ਸਟਰਕਚਰ ਵੇਖ ਲਓ, ਮਗਰ ਵੱਛੀ ਵੀ ਬਹੁਤ ਸੋਹਣੀ, ਬੰਨ ਵਾਲੀ ਮਗਰ ਵੱਛੀ ਆ, ਸਾਹੀਵਾਲ ਅੰਗ ਦੇ ਵਿੱਚ ਨਾੜੂਆ ਨਾਲ ਆ।
ਸਮਝੋ ਧੋਨ ਰੋਗ ਕਿੱਡਾ ਦਾ ਹੁਣ ਤੋਂ ਹੀ ਦੇਖੋ ਧੁੰਨ ਯਾਰ
ਆ ਵੇਖੋ ਜੀ, ਠੀਕ ਹੈ, ਨਾੜੂ ਨਾਲ ਆ ਬੱਚੇ ਦੇ।
ਮਾਂ ਵਾਂਗੂ ਨਾਲੂ ਨਾਲ ਹੀ ਆ ਜੇ।
ਅੱਗੇ ਹੈਪੀ ਆਪਣੇ ਕੋਲ ਮੱਝ ਖੜੀ ਵੀਰ, ਇਹਦਾ ਕੀ ਵੇਰਵਾ?
ਇਹ ਸੰਧੂ ਸਾਹਿਬ ਅੱਜ ਹੀ ਲਿਆਂਦੀ ਸੀ, ਆਪਾਂ ਚੋ ਕੇ ਲਿਆਂਦੀ ਆ।
ਹਾਂ ਹਾਂ, ਲਓ ਜੀ।
ਹਾਂਜੀ, ਤੇ ਉਹ ਲਿੱਸੇ ਘਰੋਂ ਆਈ ਆ। ਦੁੱਧ ਮੈਂ ਕੋਲ ਸੰਧੂ ਸਾਹਿਬ 9 ਕਿਲੋ ਆ ਵੀਰ ਮੇਰਾ, ਕੋਈ ਦੋ ਟਾਈਮ ਭਾਵੇਂ ਵੀਡੀਓ ਕਾਲ ਤੇ ਚਵਾ ਲੇ।
ਹਾਂ,
ਹੁਣ ਚੋਈ ਸ਼ਾਮਾਂ ਹੋਇਆ ਵੀਰ ਮੇਰਾ, ਵੀਡੀਓ ਕਾਲ ਤੇ ਚਵਾ ਲੇ ਜਿਹੜਾ ਮਰਜੀ।
ਹੁਣ ਕਿੰਨਾ ਦੁੱਧ?
9 ਕਿਲੋ ਮਿਣ ਕੇ ਦੇ ਦਾਂਗੇ।
9 ਕਿਲੋ। ਕਿੰਨੇ ਅੱਜ ਦਿਨ ਕਿੰਨੇ ਹੋ ਗਏ?
ਹਾਂਜੀ, ਮਹੀਨਾ ਹੋ ਗਿਆ ਸੂਈ ਨੂੰ ਜੀ।
ਮਹੀਨਾ ਕੁ ਦਾ ਬੱਚਾ ਆਇਆ ਵਾ, ਕੱਟਾ ਮਗਰ।
ਕੱਟਾ ਮਗਰ ਜੀ, ਕੱਟਾ ਕੱਟਾ।
ਲਓ ਜੀ, ਮਹੀਨੇ ਕੁ ਦਾ ਬੱਚਾ, ਠੀਕ ਆ ਜੀ, ਮਗਰ ਕੱਟਾ ਆਇਆ ਤੇ 9 10 9 10 ਕਿਲੋ ਇਹਦੇ ਥੱਲੇ ਦੁੱਧ ਹੁਣ ਹਾਜ਼ਰ ਆ। ਤੇ ਸੂਆ ਮੇਰਾ ਭਰਾ ਕੋਈ ਤੀਜਾ ਮੰਨ ਲੇ, ਬਾਕੀ ਅੱਗੇ ਸਮਝ ਕੇ ਦੂਜਾ ਮੰਨ ਲੇ।
ਸਮਝੋ ਤੀਜਾ ਸੂਆ ਵਾ, ਤੀਜਾ ਸੂਆ। ਮੈਂ ਉਂਝ ਹੀ ਕਹਿੰਦੇ ਸਾਂਭੀ ਨੇ ਦੰਦ ਮੂੰਹ ਦੀ ਵੇਲੇ ਆਏ ਕਾਇਮ ਪੂਰੀ।
ਹਾਂ, ਵੀ ਸਾਂਭ ਸੰਭਾਲ ਕਰਕੇ ਵੈਸੇ ਸੂਆ ਥੋੜਾ ਵੱਧ ਵਿਖਾਉਂਦੀ ਹੈ।
ਮੂੰਹ ਤੇ ਕਹਿੰਦਾ ਸਾਹ ਵੀ ਨਹੀਂ ਸੰਧੂ ਸਾਹਿਬ, ਜਿਹੜੇ ਪਰਾਲੀ ਬੰਦੇ ਪਾਉਂਦੇ ਸਬੂਤੀ ਸੁੱਟੀ ਜਾਂਦੇ ਤੇ ਕੋਈ ਕੋਈ ਪਾਵੇ ਦੇ ਡੰਗਰ ਰੱਖੇ ਜੋ ਉਹਦੇ।
ਹਾਂ, ਉਹ ਜਿਆਦਾ ਪਰਾਲੀਆਂ ਨਾਲ ਇਹੋ ਜਿਹਾ ਪਸ਼ੂ ਬਣ ਜਾਂਦਾ, ਕਮਜ਼ੋਰ ਹੋ ਜਾਂਦੇ ਆ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਬਾਕੀ ਚਵਾਈ ਚ ਵੀ ਕਿਸੇ ਰਕਮ ਦੀ।
ਬਹੁਤ ਜ਼ਿਆਦਾ ਸੰਧੂ ਸਾਹਿਬ, ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਜੇ ਗੱਲ ਦੀ ਆਪਣੀ ਜ਼ਿੰਮੇਵਾਰੀ ਆ। ਆਪਾਂ ਦੋ ਟਾਈਮ ਦੁੱਧ 9 ਕਿਲੋ ਮਿਣ ਕੇ ਲਈ ਆ।
ਠੀਕ ਆ ਜੀ, 9 ਕਿਲੋ।
ਰਾਤ ਵੀ ਚੋਈ ਆ ਤੇ ਦਿਨੇ ਚੋ ਕੇ ਲਿਆਂਦੀ ਆ।
ਲਓ ਜੀ, 9 ਕਿਲੋ ਦੁੱਧ ਇੱਕ ਵਾਰ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਂਦੇ ਆ। ਮਹੀਨੇ ਕੁ ਦੀ ਸੂਈ ਹੈ।
ਆਪਾਂ ਇਹ ਨਹੀਂ ਵੀ ਵੀਡੀਓ ਤੇ ਪਾਉਣੀ ਤੇ ਇਦਾਂ ਲੱਦ ਲਈ ਆ, ਮੁੜ ਕੇ ਅਗਲੇ ਦਾ ਅਗਲੇ ਨੇ ਲਾ ਦੇ ਘਰ ਜੀ, ਉਹਨੇ ਵਾਪਸ ਦਾ ਕਰਨੀ ਵਪਾਰੀ, ਉਹਨੇ ਕਹਿਣਾ ਪੂਰੇ ਲੈ ਗਿਆ ਲੈ ਗਿਆ।
ਬਸ ਜੀ ਬਸ।
ਹਾਂਜੀ, ਆਪਾਂ ਆਪਦੀ ਤਸੱਲੀ ਕੀਤੀ ਆ ਜੀ ਦੋ ਟਾਈਮ।
ਲਓ ਜੀ, ਸੋ ਮਹੀਨੇ ਕੁ ਦਾ ਸੂਆ, ਠੀਕ ਆ, 9 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਮਗਰ ਕੱਟਾ।
ਹਾਂਜੀ,
ਆਪ ਦੋਸਤੋ ਤੀਜੇ ਸੂਆ, ਥੋੜੇ ਲਸੇਰੇਪਣ ਦੇ ਵਿੱਚ ਆ, ਆਪਾਂ ਦੱਸ ਦਿੰਦੇ ਆ ਕੋਈ ਵੀਰ।
ਸੰਧੂ ਸਾਹਿਬ ਸਾਂਭਣ ਵਾਲੀ ਆ, 4 ਦਿਨ ਮੈਂ ਨਹੀਂ ਮਾੜੀ, ਮੈਂ ਸਾਂਭਣ ਸੂਤਣ ਵਾਲੀ ਆ ਮੈਂ ਉਦਾਂ।
ਹਾਂ
ਸ਼ਾਹ ਵੇਲੋ ਮੈਂ ਉਦਾਂ ਸ਼ਾਹ ਸ਼ਾਹ ਪੀਲਾ ਪਾਣੀ ਜੇ ਪੀਣਾ ਘੁੱਟ ਦੇ ਹੁਣੇ ਜਾਈ, ਹੁਣੇ ਪਾਣੀ ਇਹਨੇ ਕੀ ਪੀਣਾ ਜੇ।
ਹਾਂ, ਚਲੋ ਮੋੜਨਾ ਹੈਪੀ।
ਇਹ ਡੰਗਰ ਘਰਾਂ ਘੁਰਾਂ ਨਿਕਲਦਾ ਨਾ ਉਦੋਂ ਕੋਈ ਔਖਾ ਹੁੰਦਾ ਮੇਰਾ ਜਿਹਾ।
ਬਾਕੀ ਸਾਂਭ ਲਵੇ ਕੋਈ ਵੀਰ ਤੇ ਵੱਡਾ ਕੱਦ ਕੁੱਦ ਵੱਡਾ।
ਮੈਂ ਕਹਿੰਦਾ ਥੋੜਾ ਕੱਦ ਬੁੱਤ ਪੂਰਾ ਵੱਡਾ ਵਾ, ਇਹ ਨਹੀਂ ਵੀ ਬੁੱਢੜ ਨਹੀਂ ਵੀ, ਪੂਰੀ ਤੰਦਰੁਸਤ ਆ।
ਹਾਂ,
ਸਿਰਫ ਮੈਂ ਸੇਵਾ ਦੇਖੋ ਹੀ ਤੇ ਫਿਰ ਜਿੰਨੇ ਸਾਨੂੰ ਲੋਕ ਸੇਵਾ ਕਰਨੇ ਨੇ ਉਹਨੇ ਕੁ ਪੈਸੇ ਵੱਟ ਲੈਂਦੇ ਆ।
ਲਓ ਵੀ ਭਰਾਵੋ, ਸਾਂਭਣ ਦੀ ਥੋੜੀ ਜਿਹੀ ਕੋਈ ਭਰਾ ਖੇਚਲ ਕਰ ਲੇ, ਮੱਝ ਚੰਗੀ ਆ, ਪਤਲੇ ਪਿੰਡੇ ਦੇ ਵਿੱਚ ਆ, ਕਰਮਾਂ ਲਈ, ਠੀਕ ਆ ਜੀ।
ਸੰਧੂ ਸਾਹਿਬ ਜਿੰਨੀ ਵੀ ਆਪਾਂ ਹੁਣ ਦੇ ਦੇਣੀ ਨਾ ਸੱਜਰੀ, ਮੈਂ ਕਿਹਾ ਸੱਜਰੀ ਮਹੀਨੇ ਖੰਡ ਦਾ ਕੋਈ ਤੋਕੜ ਨਹੀਂ ਹੋ ਜਾਂਦੀ, ਮੈਂ ਇਹ ਨਹੀਂ ਤੋਕੜ ਗੱਭਣ ਮੈਂ ਫੇਰ ਵੇਚਣੀ ਸੀ ਰਾਜੀ ਕਰਕੇ।
ਹਾਂ ਹਾਂ,
ਤੇ ਦੁੱਧ ਦੇ ਸਟਾਈਲ ਹੈਗੇ 9 ਕਿਲੋ 10 ਕਿਲੋ 9 ਕਿਲੋ ਬਸ ਦੇਈ ਜਾਣਾ ਇੰਨਾ।
ਦੁੱਧ ਹੋਊਗਾ 9 ਕਿਲੋ ਕਿ ਹੋਊਗਾ 8-7?
ਸੰਧੂ ਸਾਹਿਬ ਮਿਣ ਕੇ ਦੇ ਦੂੰ 9 ਕਿਲੋ ਦੁੱਧ, ਕਹਿਣ ਵਾਲਾ ਨਹੀਂ ਮਨਾ ਕੇ ਤੂੰ ਮੇਰੇ ਘਰੇ ਕੋਈ ਬੰਦਾ 10 ਦਿਨ ਚੋਈ ਆ, ਰਾਤ ਆਈ ਅਜੇ ਮੇਰੇ ਕੋਲ, ਅਜੇ ਇਹਨੂੰ ਵਰਾਇਟੀਆਂ ਪੈਣੀਆਂ ਜੇ।
ਅੱਛਾ ਅੱਛਾ ਅੱਛਾ, ਹਾਂ ਬਿਲਕੁਲ ਬਿਲਕੁਲ, ਹਜੇ ਤਾਂ ਕੋਈ ਮਾਰ ਤੇਲ ਪੈਣੇ ਆ ਗਾਂ।
ਹਾਂ, ਬਸ ਜੀ ਬਸ।
ਤੇ ਹੈਪੀ ਕੀ ਦਾ ਮੁੱਲ ਵੀਰੇ ਕਰਦਾ?
ਸੰਧੂ ਸਾਹਿਬ, ਜੇ ਰਾਜੀ ਰੂਹ ਹੁੰਦੀ ਫਿਰ ਤੇ ਮੈਂ 60,000 ਦੀ ਹੋਈ ਸੀ, 65,000 ਦੀ ਵੀ ਹੈਗੀ ਸੀ,
ਹਾਂ, ਫਿਰ ਤਾਂ ਚਲੋ ਅੱਗੋਂ ਵੀ ਉਹਨਾਂ 60,000 ਦੀ 70 ਦੀ ਵੇਚਣੀ ਸੀ।
ਵੇਚਣੀ ਸੀ। ਹੁਣ ਆਪਾਂ ਸਾਰੇ ਛੋਟਾਂ ਕਰਕੇ 2000 ਛੋਟ ਕਰ ਦਾਂਗੇ 60 ਚੋਂ।
60 ਚੋਂ 58 ਦੀ ਹੋਰ ਨਹੀਂ ਹੁੰਦੀ, ਹੋਰ ਵੀ ਲੈਸ ਕਰਦੇ ਜੇ ਕਰਦੇ ਕੋਈ ਨਹੀਂ ਹੁਣ ਹੈ।
ਹਾਂਜੀ, 58,000 ਦੀ। ਹਾਂ, ਨਹੀਂ ਹੋਰ ਨਹੀਂ ਸੰਧੂ ਸਾਹਿਬ ਹੁੰਦੀ, 500 ਛੋਟ ਕਰ ਦਾਂਗੇ, ਜ਼ਿਆਦਾ ਨਹੀਂ। ਕੋਈ ਨਹੀਂ ਲੈਣ ਦੇ ਆਪਾਂ ਚੋਂ।
ਹਾਂ,
ਉਹ ਜਿੰਨਾਂ ਨੇ ਵੇਖੀ ਉਹਨਾਂ ਨੂੰ ਪਤਾ ਲੱਗ ਗਈ, ਉਹਨਾਂ ਵੀਡੀਓ ਵੇਖ ਹੀ ਲੈਣੀ ਅਗਲਿਆਂ ਨੇ ਵੀ ਕੀ ਚੋਂ ਬੰਦਾ ਲੈਣ ਦਿਆ ਵਾ।
ਨਹੀਂ ਫਿਰ ਆਪਾਂ ਚਲੋ ਲਓ ਦੋਸਤੋ, ਅੱਜ ਤੁਹਾਨੂੰ 58,000 ਦੀ ਮਿਲ ਜੂਗੀ, ਉਹਦੇ ਵਿੱਚੋਂ ਵੀ 500 ਰੁਪਇਆ ਮਾਣ ਆ, ਠੀਕ ਆ ਜੀ, 57500 ਦੀ ਆ। ਥੋੜਾ ਜਿਹਾ ਹੈਪੀ ਐ ਨੂੰ ਵੀਰ ਪਰਾਂ ਨੂੰ ਹੈ ਨੂੰ ਮਾੜਾ ਜਿਹਾ ਹਿਲਾਇਓ ਜੀ।
ਜੇ ਆਪਾਂ ਥਾਂ ਥੁਣ ਵੇਖ ਲਓ, ਉਹ ਨਹੀਂ ਕੋਈ ਚੱਕਰ ਆ। ਜੀਤੋ ਲਈ ਉਹਨੇ ਸਮਝਾ ਵੀਡੀਓ ਵੇਖ ਹੀ ਲੈਣੀ ਵੀ ਕੀ ਲੈਣ ਦਿਆ ਇਹਦੇ ਵਿੱਚੋਂ। ਅਗਰ ਨੂੰ ਘਰਾਂ ਦੇ ਡੰਗਰ ਬਾਹਰ ਖੜੀ ਦਾ ਵੀਡੀਓ ਪਾਉਂਦੇ ਤੇ ਪਹਿਲਾਂ ਮੋਬਾਈਲ ਫੜਿਆ ਹੁੰਦਾ, ਪਤਾ ਨੀ ਕੀ ਮੰਗਣ ਲੱਗੇ ਇਹਨਾਂ ਦਾ।
ਹਾਂ ਠੀਕ ਆ। ਤੇ ਇਹ ਹੈਪੀ ਆਪਣੇ ਕੋਲ ਮੱਝ ਸੀ ਇੱਕ।
ਹਾਂਜੀ
ਲਓ ਦੋਸਤੋ, ਇਹ ਮੱਝ ਸੂਆ ਤੀਜਾ ਤੇ ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ। 57500 ਮੁੱਲ ਦੀ ਆ, ਠੀਕ ਆ ਜੀ। ਤੇ 9 ਕਿਲੋ ਦੁੱਧ ਚੋਗੇ ਤੁਸੀਂ ਲੈ ਕੇ ਜਾਣਾ, ਪੈਸੇ ਤੁਸੀਂ ਦੇਣੇ ਆ, ਠੀਕ ਆ ਜੀ। ਤਸੱਲੀ ਆਪਦੀ ਕਰ ਲਿਓ।
ਸੰਧੂ ਸਾਹਿਬ, ਵੀਰ ਮੇਰਾ ਇਦਾਂ ਕੋਈ ਇੱਕ ਟਾਈਮ ਵੀਡੀਓ ਕਾਲ ਲੈ ਲਓ, ਦੂਜੇ ਟਾਈਮ ਘਰੇ ਲਾ ਕੇ ਚਵਾ ਦਾਂਗੇ ਤੇ 8 ਕਿਲੋ ਦੀ ਗਰੰਟੀ ਦੇਵਾਂਗੇ। ਭੂਰ ਛਿੱਟਾ ਥਾਣ ਬਾਅਦ ਘਟਾ ਤਾਂ ਵੀ ਆਪਣੀ ਜ਼ਿੰਮੇਦਾਰ ਆ। ਆਪਾਂ ਉਹ ਦਿਨ ਝੋਟੀ ਨਹੀਂ ਪਾਈ ਜਿਹੜੀ ਪਹਿਲੇ ਨੰਬਰ ਤੇ ਪਾਈ, ਮਹੀਨੇ ਡੇਢ ਮਹੀਨੇ ਦਾ ਬੱਚਾ ਸੀ, ਕੱਟਾ ਆਪਣੇ ਘਰੇ ਮਰ ਗਿਆ।
ਠੀਕ ਆ। ਆ
ਉਹਨੇ ਵੀਰ ਨੇ ਪਰਸੋਂ ਫੋਨ ਲਾਇਆ, ਆਂਦਾ ਵੀਰ 2-4 ਦਿਨ ਕੀਤਾ ਤੇ ਜ਼ਰੂਰ ਆ, ਪਰ 9-10 ਕਿਲੋ ਦੀ ਝੋਟੀ ਦੇਈ ਜਾਂਦੀ ਹੈ।
ਉਹ ਯਾਰ ਵਾਦਾ ਪਸ਼ੂ ਕਰਦਾ ਹੀ ਆ ਹਨਾ, ਬੱਚੇ ਨਾਲ ਹੀ ਪਸ਼ੂ
ਬਸ ਜੀ ਬਸ। ਆਪਾਂ ਨੂੰ ਦੋ ਟਾਈਮ, ਇੱਕ ਟਾਈਮ ਜਦੋਂ ਬੱਚੇ ਦੇ ਚਵਾ ਕੇ ਦਿੱਤੀ, ਦੂਜੇ ਟਾਈਮ ਬੱਚਾ ਮਰ ਗਿਆ, ਆਪਾਂ ਪਹਾੜੇ ਦੇ ਦੁੱਧ 10 ਕਿਲੋ ਨੂੰ 8 ਕਿਲੋ ਗਿਆ, 9 9.5 ਕਿਲੋ ਲੀਟਰ ਮਰਵਾ ਕੇ ਦਿੱਤਾ ਆਪਦੇ ਘਰੇ।
ਆ, ਚੰਗੀ ਗੱਲ ਆ ਜ਼ਿੰਮੇਵਾਰ।
ਅੱਜ ਵੀ ਬੰਦਾ ਯਾਦ ਕਰਦਾ ਇੱਥੇ ਦਿੱਤੀ ਆਪਾਂ ਲਾਗੇ ਆ ਲੁਧਿਆਣੇ ਲਾਗੇ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਇਹ ਅੱਜ ਨਗ ਨੇ, ਠੀਕ ਆ ਜੀ, ਬੜਾ ਜਾਇਜ਼ ਪੜਤਾ ਹੈ, ਕੋਈ 32 34 35,000 ਵਾਲੇ ਪਸ਼ੂ, 35,000 ਵਾਲੇ, ਠੀਕ ਆ ਜੀ। ਤੇ ਇੱਕ ਮੱਝ ਤੁਹਾਨੂੰ ਦਿਖਾਤੀ ਆਪਾਂ, 57500 ਦੇ ਵਿੱਚ ਤੁਹਾਨੂੰ ਮਿਲ ਜੂਗੀ।
ਤੁਹਾਨੂੰ ਜਾਵਾ ਫਿਰ 24,000 ਤੋਂ ਲੈ ਕੇ 57.5 ਤਾਈਂ ਐਂਡ ਹੀ ਆ, 57,500 ਤਾਈਂ ਰੇਟ ਆ।
ਹਾਂ ਠੀਕ ਆ ਜੀ, ਬਿਲਕੁਲ ਛੋਟੇ ਛੋਟੇ ਭਾਅ ਨੇ। ਜਿਹੋ ਜਿਹਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਜੇ, ਪੈਸੇ ਥੋੜੇ ਲਾਉਣੇ ਆ, ਤੇ ਅੱਜ ਇਹਨਾਂ ਪਸ਼ੂਆਂ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਜੇ। ਤੇ ਹੈਪੀ ਇੱਕ ਨੰਬਰ ਬੋਲ।
ਮੇਰਾ ਫੋਨ ਨੰਬਰ ਆਪਣਾ 8146373572, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ। ਲਓ ਦੋਸਤੋ, ਇਹ ਨੰਬਰ ਆ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।